ਅੱਗੇ ਬੁੜੇ ਯਾਰ ਗੱਲ ਸੁਣ, ਤੇਰਾਂ ਤੇਰਾਂ ਜਵਾਕ ਹੁੰਦੇ ਸੀ ਬੁੜਿਆਂ ਦੇ।
ਹਾਂ।
ਤੇ ਅੰਨ ਹੁੰਦਾ ਸੀ ਘੱਟ ਤੇ ਉਹ ਪਾਲ ਗਏ, ਉਹ ਪਾਲ ਕੇ ਬੱਚੇ ਤੇ ਭੈਣ ਹੁਣ ਅਸੀਂ ਭਰੀ ਬੈਠੇ ਆ ਭੰਡਾਰ ਤੇ ਬੱਚਾ ਇੱਕ ਇੱਕ ਲੋੜਾ ਨਹੀਂ ਯਾਰ ਇਸ ਗੱਲ ਦਾ ਲੋੜਾ।
ਹਾਂ, ਸਹੀ ਗੱਲ। ਤੇ ਉਹਦਾ ਅੰਨ, ਉਹਦਾ ਅੰਨ ਬਹੁਤ ਹੁੰਦਾ। ਹੂੰ, ਤੇ ਅੰਨ ਬਹੁਤ ਆਂਦਾ।
ਅਸੀਂ ਉਹੀ ਸ਼ਰਮਾ ਮਰ ਕੇ ਬੱਚੇ ਦਾ ਪੰਜ ਪੰਜ ਸੱਤ ਸੱਤ ਹੋਣ, ਇੱਕ ਕੋਈ ਪੱਠਿਆਂ ਨੂੰ ਜਾਵੇ, ਇੱਕ ਕੋਈ ਭੈਣਾ ਵਿਆਹ ਸ਼ਾਦੀ ਤੇ ਜਾਵੇ।
ਘਰੇ ਪਸ਼ੂ ਪਿਆ ਇੱਕ
ਤੇ ਅਸੀਂ ਜਾਂਦੇ ਵੀ ਹੁਣ ਪਤਾ ਕੀ ਗੱਲ, ਇੱਕ ਕਰਕੇ ਅਸੀਂ ਪੈਲਸ 'ਚ ਹੀ ਜਾਂਦੇ ਆ, ਨਾ ਅਸੀਂ ਮਾਮੇ ਨੂੰ ਜਾਣਦੇ ਆ, ਨਾ ਅਸੀਂ ਭੂਆ ਨੂੰ ਜਾਣਦੇ ਆ।
ਨਾਲੇ ਨਾ ਭੁਆਣ ਜਾਣਦੇ, ਸਹੀ ਗੱਲ ਆ।
ਹੈਂ, ਤੇ ਉੱਥੋਂ ਦੇ ਕੇ ਪੈਸੇ ਦੇ ਘਰ ਨੂੰ ਮੁੜ ਆਉਂਦੇ ਆ। ਲੋੜਾ ਨਹੀਂ ਤੇ ਸਾਰੀ ਮਿੱਟੀ ਪੱਟੀ ਜਾਂਦੇ ਆ, ਮਿੱਟੀ ਤੇ ਸਾਡੇ ਕੋਲ ਸੰਦ ਹੀ ਨਹੀਂ ਲੋਟ ਆਏ ਸਾਰੀ ਉਮਰ 'ਚ ਸੰਦ ਲੋਹਾ ਨਹੀਂ।
ਨਹੀਂ ਆਏ। ਹਾਂ
ਤੇ ਬਿਨਾਂ ਲੋਹੇ ਦਾ ਮਾਂ ਪਿਓ ਸਾਡਾ ਬਿਨਾਂ ਲੋਹੇ ਤੋਂ ਹੀ ਕਮਾਈ ਕਰ ਗਿਆ ਯਾਰ, ਬਿਨਾਂ ਲੋਹੇ ਤੋਂ ਕਰ ਗਿਆ ਕਮਾਈ।
ਹਾਂ, ਉਹ
ਇੱਕ ਹਾਲ ਨਾਲ।
ਹੈਂ, ਹਾਂ, ਇੱਕ ਪੱਤੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਪੰਜ ਚਾਰ ਗੱਡੇ ਹੁੰਦੇ ਸੀ ਤੇ ਨਾਲੇ ਸੌਖੇ ਸੀ ਯਾਰ।
ਸੌਖੇ ਸੀ ਤੂੰ, ਨਾਲੇ ਸੌਖੇ ਸੀ ਤੂੰ, ਸੌਖੇ ਸੌਖੇ ਸੌਖੇ।
ਆਹ ਤਾਂ ਯਾਰ ਨਾ ਨੇਰੀ ਆ, ਹਾਂ, ਜੋ ਕਰਦਾ ਮਹਾਰਾਜ ਕਰਦਾ, ਇਹ ਲਿਖਿਆ ਹੋਇਆ ਕਰਮਾਂ 'ਚ, ਇਹ ਲਿਖਿਆ ਹੋਇਆ।
ਚਲੋ ਫਿਰ ਕਰਨਾ ਹੀ ਪੈਣਾ। ਹਾਂ, ਜੋ ਕਰਨਾ ਤਾਂ ਫਿਰ ਕਰਨਾ ਹੀ ਪੈਣਾ।
ਇਹ ਤਾਂ ਕਾਲ।